ਹੈਲੋ ਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਪ ਨੂੰ ਦੱਸਦੇ ਹਾਂ ਵੀ ਆਪਾਂ ਕਮੀਜ਼ ਤੇ ਪਲੇਟਾਂ ਕਿਵੇਂ ਪਾਉਂਦੇ ਹਾਂ, ਉਹਦਾ ਸਹੀ ਤਰੀਕਾ। ਸਭ ਤੋਂ ਪਹਿਲਾਂ ਆਪਾਂ ਨੇ ਜਿਹੜਾ ਨੈਕ ਤੋਂ ਲੈ ਕੇ ਜਿਹੜਾ ਬ੍ਰੈਸਟ ਤੱਕ ਦਾ ਨਿਸ਼ਾਨ ਹੈ, ਉਹ ਸਾਢੇ ਗਿਆਰਾਂ ਇੰਚ ਤੇ ਲਗਾਉਣਾ ਚਾਹੀਦਾ। ਜਿਹੜਾ ਸਾਈਡ ਵਾਲਾ ਹੈ, ਇਹ ਸਾਢੇ ਤਿੰਨ ਤੇ। ਜਿਹੜੀ ਇਹਦੀ ਲੰਬਾਈ ਲੈਣੀ ਆਪਾਂ ਨੇ, ਉਹ ਸੱਤ ਇੰਚ ਤੇ ਇਸ ਸਾਈਡ ਤੋਂ ਸਾਢੇ ਤਿੰਨ। ਜਿਹੜਾ ਮੋਢੇ ਵਾਲਾ ਨਿਸ਼ਾਨ ਹੈ, ਉਹ ਆਪਾਂ ਨੇ ਸੱਤ ਇੰਚ ਤੋਂ ਲੈਣਾ, ਆਹ ਵਾਲੀ ਚੀਜ਼, ਤੇ ਇਹਦਾ ਜਿਹੜਾ ਗੈਪ ਹੈ ਉਹ ਢਾਈ ਇੰਚ ਦਾ ਹੋਣਾ ਚਾਹੀਦਾ। ਬਿਲਕੁਲ ਇਹਦੀ ਸੇਧ 'ਚ ਨਿਸ਼ਾਨ ਹੋਣਾ ਚਾਹੀਦਾ, ਆਹ ਵਾਲੀ ਚੀਜ਼ ਹੈ। ਜਿਹੜਾ ਆਪਾਂ ਇਹ ਬ੍ਰੈਸਟ ਵਾਲਾ ਨਿਸ਼ਾਨ ਲੈਣਾ ਨੀਚੇ ਕਮਰ ਦਾ, ਉਹ ਸਾਢੇ ਛੇ ਵਾਲਾ ਹੋਣਾ ਚਾਹੀਦਾ। ਉੱਥੇ ਵੀ ਆਪਾਂ ਨੇ ਕਿਆ ਕਰਨਾ, ਢਾਈ ਇੰਚ ਦਾ ਨਿਸ਼ਾਨ ਲਗਾਉਣਾ, ਵੀ ਜਿਹੜੀਆਂ ਆਪਣੀਆਂ ਪਲੇਟਾਂ ਨੇ ਦੋਨੋਂ ਸਾਈਡ ਪੂਰੀ ਬਰਾਬਰ ਆਉਣੀ ਚਾਹੀਦੀਆਂ। ਜੇ ਆਪਾਂ ਇੱਦਾਂ ਸਿੱਧਾ ਲਾਉਂਦੇ, ਕੋਈ ਕਈ ਵਾਰ ਦੂਈ ਸਾਈਡ ਦੀ ਥੋੜ੍ਹੀ ਉੱਚੀ ਚਲੀ ਜਾਂਦੀ ਹੈ ਜਾਂ ਨੀਵੀਂ ਹੋ ਜਾਂਦੀ ਹੈ। ਜੇ ਆਪਾਂ ਇੱਥੇ ਪੂਰਾ ਪ੍ਰੋਪਰ ਢਾਈ ਇੰਚ ਦਾ ਨਿਸ਼ਾਨ ਲਗਾਉਂਗੇ ਤਾਂ ਦੋਨੋਂ ਸਾਈਡ ਤੋਂ ਸਹੀ ਨਿਸ਼ਾਨ ਆਉਣਾ ਆਪਣਾ। ਇੱਥੇ ਤੋਂ ਆਪਾਂ ਨੇ ਲੈਣਾ ਢਾਈ ਇੰਚ ਦਾ ਗੈਪ, ਇਹ ਆਹ ਵਾਲੀ ਚੀਜ਼ ਦੇ ਨਾਲ ਇਹਨੂੰ ਸਿੱਧਾ ਅਟੈਚ ਕਰ ਦੇਣਾ। ਆਪਾਂ ਨੇ ਦੂਸਰੀ ਸਾਈਡ ਵੀ ਇਸੇ ਤਰ੍ਹਾਂ ਨਿਸ਼ਾਨ ਲਗਾਏ ਹੈ, ਆਹ ਢਾਈ ਇੰਚ ਤੇ ਹੀ ਲਗਾਇਆ ਹੋਇਆ। ਇਹ ਆਹ ਦੇਖੋ, ਪੂਰਾ ਬਰਾਬਰ ਨਿਸ਼ਾਨ ਹੁੰਦਾ। ਜਦ ਆਪਾਂ ਸਿਲਾਈ ਕਰੂੰਗੇ ਤਾਂ ਇਹਨੇ ਪੂਰਾ ਸੀਧ ਦੇ ਵਿੱਚ ਹੀ ਸਿਲਾਈ ਹੋਣਾ, ਆਹ ਵਾਲੀ ਸਾਈਡ ਤੋਂ ਵੀ ਔਰ ਆਹ ਵਾਲੀ ਸਾਈਡ ਤੋਂ ਵੀ। ਇਹ ਕਮੀਜ਼ ਦਾ ਪਿਛਲਾ ਪੱਲਾ ਆਪਣਾ, ਇਸ ਤੇ ਵੀ ਆਪਾਂ ਇਸੇ ਤਰ੍ਹਾਂ ਨਿਸ਼ਾਨ ਲਗਾਉਂਗੇ ਸਾਢੇ ਗਿਆਰਾਂ ਤੇ, ਤੇ ਨੀਚੇ ਵਾਲੀ ਸਾਈਡ ਤੇ ਸੱਤ ਇੰਚ ਤੇ, ਆਹ ਸਾਢੇ ਤਿੰਨ, ਆਹ ਵਾਲੀ ਚੀਜ਼ ਵੀ ਸਾਢੇ ਤਿੰਨ ਹੋਊਗੀ। ਆਪਾਂ ਜਦ ਵੀ ਪਲੇਟਾਂ ਦੇ ਨਿਸ਼ਾਨ ਲਾਉਂਦੇ ਆ, ਨਾਲ ਦੀ ਨਾਲ ਹੀ ਫਿਟਿੰਗ ਦੇ ਨਿਸ਼ਾਨ ਵੀ ਲਗਾਉਂਗੇ। ਆਹ ਵਾਲੀ ਜਿਹੜੀ ਲੰਬਾਈ ਆਪਾਂ ਨੇ ਸਾਢੇ ਪੰਦਰਾਂ ਇੰਚ ਦੀ ਲੈਣੀ ਹੈ ਤੇ ਜਿਹੜਾ ਫਿਟਿੰਗ ਵਾਲਾ ਕਮਰ ਤੋਂ ਹੈ ਉਹ ਸਾਢੇ ਛੇ ਤੋਂ।
ਜਿਵੇਂ ਆਹ ਵਾਲੀ ਚੀਜ਼ ਮੇਰੀ ਸਾਢੇ ਗਿਆਰਾਂ ਤੋਂ ਹੈ, ਆਹ ਵਾਲੀ ਚੀਜ਼ ਹੈ ਸਾਢੇ ਦਸ ਹੈ, ਪਰ ਆਪਾਂ ਨੇ ਗਿਆਰਾਂ ਇੰਚ ਰੱਖਣੀ ਹੈ, ਕਿਉਂਕਿ ਜਿਹੜਾ ਆਪਣਾ ਮਾਰਜਨ ਹੈ ਪਹਿਲਾਂ ਹੀ ਰੱਖਣਾ ਆਪਾਂ ਨੇ ਪਲੇਟਾਂ ਵਾਲਾ। ਇਹ ਗਿਆਰਾਂ ਇੰਚ ਤੇ ਰੱਖੂਗੇ ਆਪਾਂ। ਜਿਹੜੀ ਆਪਣੀ ਫਿਟਿੰਗ ਹੈ ਉਹ ਵੀ ਗਿਆਰਾਂ ਇੰਚ ਤੇ। ਇਸ ਦੀ ਦੂਸਰੀ ਸਾਈਡ ਹੈ, ਇੱਧਰਲੀ ਸਾਈਡ ਵੀ ਆਪਾਂ ਸੇਮ ਨਿਸ਼ਾਨ ਲਗਾਉਂਗੇ। ਆ ਦੇਖੋ, ਫਿਟਿੰਗ ਦੇ ਨਿਸ਼ਾਨ ਆਪਾਂ ਨੇ ਦੋਨੋਂ ਸਾਈਡ ਲਗਾ ਲਏ ਆ, ਆਹ ਵਾਲੀ ਸਾਈਡ ਵੀ ਤੇ ਆਹ ਵਾਲੀ ਸਾਈਡ ਵੀ, ਕਿਉਂਕਿ ਜਦ ਆਪਾਂ ਪਹਿਲਾਂ ਪਲੇਟਾਂ ਪਾ ਦਿੰਨੇ ਆ ਤਾਂ ਨਿਸ਼ਾਨ ਨਹੀਂ ਵਧੀਆ ਤਰੀਕੇ ਨਾਲ ਲੱਗਦੇ, ਇਸ ਕਰਕੇ ਇਹਨਾਂ ਨੂੰ ਪਹਿਲਾਂ ਹੀ ਲਗਾਇਆ ਕਰੋ। ਆ ਦੇਖੋ ਜੀ, ਆਪਾਂ ਨੇ ਦੋਨੋਂ ਕਮੀਜ਼ ਦੇ ਪੱਲਿਆਂ ਤੇ ਆਪਣੀਆਂ ਜਿਹੜੀਆਂ ਪਲੇਟਾਂ ਨੇ ਦੇ ਨਿਸ਼ਾਨ ਹੈ ਲਗਾ ਲਏ ਨੇ। ਤੇ ਹੁਣ ਆਪਾਂ ਇਹਨੂੰ ਸਟਿਚ ਕਰੂੰਗੇ। ਪਹਿਲਾਂ ਆਪਾਂ ਜਿਹੜੇ ਨੈਕ ਹੈ ਉਹ ਅਟੈਚ ਕਰੂੰਗੇ, ਉਸ ਤੋਂ ਬਾਅਦ ਆਪਣੀਆਂ ਪਲੇਟਾਂ ਤੇ ਸਿਉਣ ਪਾਉਂਗੇ। ਜੇ ਆਪ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। Thank you.